ਲਓ ਜੀ, ਪੰਜਾਬ ਦੇ ਲੋਕਾਂ ਨੂੰ ਹੁਣ ਮਹਿੰਗਾਈ ਦੀ ਮਾਰ ਝੱਲਣੀ ਪੈਣੀ ਹੈ, ਕਿਉਂਕਿ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਚੱਕ ਦਿੱਤੇ ਨੇ ਰੇਟ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਹੜੇ ਥੋੜੇ ਬਹੁਤੇ ਰੇਟ ਚੱਕੇ ਗਏ ਨੇ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਵੇਗਾ। ਇਹ ਪੈਸਾ ਕਿੱਥੇ ਲੱਗੇਗਾ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ ਅਤੇ ਨਾਲ ਦੇ ਨਾਲ ਕੀ ਰੇਟ ਵਧਾਏ ਗਏ ਨੇ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੈਟਰੋਲ ਕਿੰਨੇ ਦਾ ਮਿਲੇਗਾ ਉਸ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਨਾਲ ਇਹ ਵੀ ਦੱਸ ਦਿੰਦੇ ਆ ਕਿ ਕੀ ਤਿੰਨ ਸੌ ਰੁਪਏ ਯੂਨਿਟ ਜਿਹੜੀ ਫ੍ਰੀ ਬਿਜਲੀ ਦੀ ਗੱਲ ਸਰਕਾਰ ਵੱਲੋਂ ਕੀਤੀ ਜਾਂਦੀ ਸੀ ਉਹ ਰਹੇਗੀ ਜਾਂ ਉਹ ਹਟਾ ਦਿੱਤੀ ਗਈ ਹੈ। ਪੂਰੀ ਪੂਰੀ ਗੱਲ ਤੋਂ ਪਰਦਾ ਚੁੱਕਦੇ ਆ ਤਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਮਹਿੰਗੇ ਕਰ ਦਿੱਤੀ ਹੈ। ਜੇ ਪੈਟਰੋਲ ਦੀ ਗੱਲ ਕਰੀਏ ਤਾਂ ਇਕਾਹਠ ਪੈਸੇ ਲੀਟਰ ਦੇ ਹਿਸਾਬ ਨਾਲ ਪੈਟਰੋਲ ਵਧਾ ਦਿੱਤਾ ਗਿਆ। ਉੱਥੇ ਜੇ ਡੀਜ਼ਲ ਦੀ ਗੱਲ ਕਰੀਏ ਤਾਂ ਬਾਨਵੇਂ ਪੈਸੇ ਪਰ ਲੀਟਰ ਦੇ ਹਿਸਾਬ ਨਾਲ ਡੀਜ਼ਲ ਵਧਾ ਦਿੱਤਾ ਗਿਆ। ਤੇ ਬਿਜਲੀ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਵੇਲੇ ਸੱਤ ਕਿਲੋਵਾਟ ਦੇ ਮੀਟਰ ਹੋਲਡਰ ਧਾਰਕਾਂ ਨੂੰ ਜਿਹੜੀ ਹੈ ਸਬਸਿਡੀ ਮਿਲਦੀ ਸੀ, ਤਿੰਨ ਰੁਪਏ ਯੂਨਿਟ ਸਬਸਿਡੀ ਮਿਲਦੀ ਸੀ, ਉਹ ਸਬਸਿਡੀ ਹਟਾ ਦਿੱਤੀ ਗਈ ਹੈ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਨ੍ਹਾਂ ਨੂੰ ਪਹਿਲਾਂ ਹੀ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਉਸ ਦੇ ਉੱਪਰ ਹੋਰ ਸਬਸਿਡੀ ਦੇਣਾ, ਉਸ ਤੇ ਸਰਕਾਰ ਨੂੰ ਬੋਝ ਝੱਲਣਾ ਪੈਂਦਾ ਸੀ ਕਰੋੜਾਂ ਰੁਪਏ ਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਹਿੰਗਾ ਕਰਕੇ ਸਰਕਾਰ ਨੂੰ ਤਕਰੀਬਨ ਅਠਾਰਾਂ ਸੌ ਤੋਂ ਪੱਚੀ ਸੌ ਕਰੋੜ ਦਾ, ਯਾਨੀ ਦੋ ਹਜ਼ਾਰ ਤੋਂ ਪੱਚੀ ਸੌ ਕਰੋੜ ਦਾ ਵਾਧਾ ਹੋਵੇਗਾ, ਜਿਸ ਦਾ ਫਾਇਦਾ ਸਰਕਾਰ ਲੋਕਾਂ ਨੂੰ ਹੀ ਕਰਾਵੇਗੀ। ਫਾਇਦਾ ਕਿਵੇਂ ਕਰਾਏਗੀ ਕਿ ਜਿਹੜੇ ਆਮ ਆਦਮੀ ਕਲੀਨਿਕ ਬਣਦੇ ਪਏ ਨੇ, ਸੜਕਾਂ ਬਣਨੀਆਂ ਨੇ, ਕੋਈ ਕਾਲਜ, ਕੋਈ ਹਸਪਤਾਲ ਬਣਨਾ, ਉਹਨਾਂ ਚੀਜ਼ਾਂ ਤੇ ਉਹ ਪੈਸਾ ਲਗਾਇਆ ਜਾਵੇਗਾ। ਯਾਨੀ ਜਿਹੜੇ ਰੇਟ ਵਧਾਏ ਗਏ ਨੇ ਪੈਟਰੋਲ ਦੇ, ਡੀਜ਼ਲ ਦੇ, ਬਿਜਲੀ ਦੀ ਸਬਸਿਡੀ ਚੱਕ ਦਿੱਤੀ ਗਈ ਹੈ, ਤਿੰਨ ਰੁਪਏ ਯੂਨਿਟ ਜਿਹੜੀ ਸੱਤ ਕਿਲੋਵਾਟ ਦੇ ਮੀਟਰ ਧਾਰਕਾਂ ਨੂੰ ਮਿਲਦੀ ਸੀ, ਉਹ ਸਿੱਧਾ ਸਿੱਧਾ ਜਿਹੜਾ ਪੈਸਾ ਸਰਕਾਰ ਕਮਾਵੇਗੀ ਉਹਦਾ ਅਸਰ ਲੋਕਾਂ ਨੂੰ ਇਸ ਤਰੀਕੇ ਮਿਲੇਗਾ ਕਿ ਜਿਹੜੀ ਆਮ ਆਦਮੀ ਕਲੀਨਿਕ ਹੋ ਗਈ ਹੈ, ਸਰਕਾਰ ਜਿਹੜੀਆਂ ਵੀ ਸੇਵਾਵਾਂ ਲੈ ਕੇ ਆਂਦੀ ਹੈ, ਚਾਹੇ ਫਿਰ ਉਹ ਸੇਵਾਵਾਂ ਲੋਕ ਭਲਾਈ ਵਾਸਤੇ ਹੋਣ ਜਾਂ ਫਿਰ ਲੋਕ ਲੋਕ ਹਿਤੈਸ਼ੀ ਹੋਣ ਜਾਂ ਸਰਕਾਰ ਭਲਾਈ ਵਾਸਤੇ ਹੋਣ, ਜਿਹੜੀਆਂ ਵੀ ਸੇਵਾਵਾਂ ਸਰਕਾਰ ਲੈ ਕੇ ਆਂਦੀ ਹੈ ਉਹਨਾਂ ਵਿੱਚੋਂ ਪੈਸਾ ਲੱਗੇਗਾ, ਪਰ ਲੋਕਾਂ ਨੂੰ ਜ਼ਰੂਰ ਮਾਰ ਝੱਲਣੀ ਪਵੇਗੀ। ਕਿਉਂਕਿ ਪੰਜਾਬ ਨੂੰ ਜੇਕਰ ਗੱਲ ਕਰੀਏ ਤਾਂ ਗੱਲ ਹੁੰਦੀ ਹੈ ਪੰਜਾਬ 'ਚ ਕਰਜ਼ਾ ਜਿਹੜਾ ਹੈ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਹਰ ਇੱਕ ਪੰਜਾਬੀ ਤੇ ਨਾ ਜਾਣੇ ਕਿੰਨੇ ਲੱਖ ਦਾ ਕਰਜ਼ਾ ਤੇ ਉਸ ਨੂੰ ਪਤਾ ਵੀ ਨਹੀਂ ਹੈ, ਕਿਉਂਕਿ ਸਰਕਾਰ ਪਹਿਲੇ ਕਰਜ਼ੇ ਉਤਾਰਨ ਲਈ ਤੇ ਹੋਰ ਸਰਕਾਰਾਂ ਚਲਾਉਣ ਲਈ ਉਹਨੂੰ ਬਾਹਰੋਂ ਦੂਜੇ ਸਟੇਟਸ ਤੋਂ, ਸੈਂਟਰ ਗਵਰਨਮੈਂਟ ਤੋਂ, ਦੂਜੇ ਬੈਂਕਾਂ ਤੋਂ ਲੋਨ ਲੈਣਾ ਪੈ ਰਿਹਾ, ਤਾਂ ਕਰਜ਼ਾ ਪੰਜਾਬ ਤੇ ਬਹੁਤ ਹੈ। ਤਾਂ ਇਹਨੂੰ ਇਹ ਵੀ ਇੱਕ ਤਰੀਕੇ ਨਾਲ ਵੇਖਿਆ ਜਾ ਸਕਦਾ ਕਿ ਉਸ ਕਰਜ਼ੇ ਨੂੰ ਹਟਾਉਣ ਪਿੱਛੇ ਸਰਕਾਰ ਨੇ ਥੋੜੇ ਬਹੁਤ ਤੇ ਰੇਟ ਵਧਾ ਦਿੱਤੇ ਨੇ, ਕੋਈ ਬਹੁਤ ਵੱਡਾ ਬਦਲਾਵ ਨਹੀਂ ਆਇਆ। ਜੇਕਰ ਗੱਲ ਕਰੀਏ ਤਾਂ ਇਕਾਹਠ ਪੈਸੇ ਵਧਣਾ ਜਾਂ ਬਾਨਵੇਂ ਰੁਪਏ ਬਾਨਵੇਂ ਪੈਸੇ ਜਾਂ ਇੱਕ ਰੁਪਏ ਦੇ ਹਿਸਾਬ ਨਾਲ ਜੇ ਪੈਟਰੋਲ ਡੀਜ਼ਲ ਵਧਿਆ ਤਾਂ ਉਸ ਨਾਲ ਇੰਨਾ ਕੋਈ ਇੱਕਦਮ ਉਥਲ ਪੁਥਲ ਨਹੀਂ ਹੋ ਜਾਵੇਗੀ, ਕੋਈ ਤੂਫਾਨ ਨਹੀਂ ਆ ਜਾਵੇਗਾ। ਇਹ ਚੀਜ਼ ਵਧਾਈ ਇਸ ਕਰਕੇ ਗਈ ਹੈ ਕਿ ਇੱਕ ਤਾਂ ਜਿਹੜੀ ਡਿਊਟੀ ਸਰਕਾਰ ਵੱਲੋਂ ਲਈ ਜਾਂਦੀ ਸੀ ਉਹ ਘਟਾ ਦਿੱਤੀ ਗਈ ਹੈ, ਨਾਲ ਨਾਲ ਸਰਕਾਰ ਜਿਹੜੀਆਂ ਸੇਵਾਵਾਂ ਦਿੰਦੀ ਹੈ ਲੋਕਾਂ ਨੂੰ, ਚਾਹੇ ਉਹ ਫਿਰ ਐਮੀਨੈਂਸ ਸਕੂਲ ਹੋਵੇ, ਪ੍ਰਧਾਨ ਮੰਤਰੀ ਵੱਲੋਂ ਜਿਹੜੀ ਯਾਤਰਾ, ਮੁੱਖ ਮੰਤਰੀ ਵੱਲੋਂ ਜਿਹੜੀ ਯਾਤਰਾ ਚਲਾਈ ਜਾਂਦੀ ਹੈ ਧਾਰਮਿਕ ਥਾਵਾਂ ਤੇ ਉਹ ਹੋਵੇ, ਸਕੂਲ ਜਿਹੜੇ ਬਣਾਏ ਜਾਂਦੇ ਨੇ, ਸ਼ੂਟਿੰਗ ਰੇਂਜ ਬਣਾਈਆਂ ਜਾ ਰਹੀਆਂ, ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਨੇ, ਇਹਨਾਂ ਸਾਰੀਆਂ ਸੇਵਾਵਾਂ ਤੇ ਉਹ ਪੈਸਾ ਲੱਗੇਗਾ। ਨਾਲੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕੁਝ ਪੈਸਾ ਸਰਕਾਰ ਇਸ ਕਰਕੇ ਵੀ ਆਪਣੇ ਕੋਲ ਰੱਖੇਗੀ ਤਾਂ ਕਿ ਜਿਹੜਾ ਕਰਜ਼ਾ ਪੰਜਾਬ ਸਰਕਾਰ ਤੇ ਚੜ੍ਹਦਾ ਪਿਆ ਦਿਨ ਬਰ ਦਿਨ, ਉਸ ਕਰਜ਼ੇ ਨੂੰ ਹੌਲੀ ਹੌਲੀ ਉਤਾਰਿਆ ਜਾ ਸਕੇ। ਲਓ ਜੀ, ਪੰਜਾਬ ਦੇ ਲੋਕਾਂ ਨੂੰ ਹੁਣ ਮਹਿੰਗਾਈ ਦੀ ਮਾਰ ਝੱਲਣੀ ਪੈਣੀ ਹੈ, ਕਿਉਂਕਿ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਚੱਕ ਦਿੱਤੇ ਨੇ ਰੇਟ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਹੜੇ ਥੋੜੇ ਬਹੁਤੇ ਰੇਟ ਚੱਕੇ ਗਏ ਨੇ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਵੇਗਾ। ਇਹ ਪੈਸਾ ਕਿੱਥੇ ਲੱਗੇਗਾ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ ਅਤੇ ਨਾਲ ਦੇ ਨਾਲ ਕੀ ਰੇਟ ਵਧਾਏ ਗਏ ਨੇ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੈਟਰੋਲ ਕਿੰਨੇ ਦਾ ਮਿਲੇਗਾ ਉਸ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਨਾਲ ਇਹ ਵੀ ਦੱਸ ਦਿੰਦੇ ਆ ਕਿ ਕੀ ਤਿੰਨ ਸੌ ਰੁਪਏ ਯੂਨਿਟ ਜਿਹੜੀ ਫ੍ਰੀ ਬਿਜਲੀ ਦੀ ਗੱਲ ਸਰਕਾਰ ਵੱਲੋਂ ਕੀਤੀ ਜਾਂਦੀ ਸੀ ਉਹ ਰਹੇਗੀ ਜਾਂ ਉਹ ਹਟਾ ਦਿੱਤੀ ਗਈ ਹੈ। ਪੂਰੀ ਪੂਰੀ ਗੱਲ ਤੋਂ ਪਰਦਾ ਚੁੱਕਦੇ ਆ ਤਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਮਹਿੰਗੇ ਕਰ ਦਿੱਤੀ ਹੈ। ਜੇ ਪੈਟਰੋਲ ਦੀ ਗੱਲ ਕਰੀਏ ਤਾਂ ਇਕਾਹਠ ਪੈਸੇ ਲੀਟਰ ਦੇ ਹਿਸਾਬ ਨਾਲ ਪੈਟਰੋਲ ਵਧਾ ਦਿੱਤਾ ਗਿਆ। ਉੱਥੇ ਜੇ ਡੀਜ਼ਲ ਦੀ ਗੱਲ ਕਰੀਏ ਤਾਂ ਬਾਨਵੇਂ ਪੈਸੇ ਪਰ ਲੀਟਰ ਦੇ ਹਿਸਾਬ ਨਾਲ ਡੀਜ਼ਲ ਵਧਾ ਦਿੱਤਾ ਗਿਆ। ਤੇ ਬਿਜਲੀ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਵੇਲੇ ਸੱਤ ਕਿਲੋਵਾਟ ਦੇ ਮੀਟਰ ਹੋਲਡਰ ਧਾਰਕਾਂ ਨੂੰ ਜਿਹੜੀ ਹੈ ਸਬਸਿਡੀ ਮਿਲਦੀ ਸੀ, ਤਿੰਨ ਰੁਪਏ ਯੂਨਿਟ ਸਬਸਿਡੀ ਮਿਲਦੀ ਸੀ, ਉਹ ਸਬਸਿਡੀ ਹਟਾ ਦਿੱਤੀ ਗਈ ਹੈ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਨ੍ਹਾਂ ਨੂੰ ਪਹਿਲਾਂ ਹੀ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਉਸ ਦੇ ਉੱਪਰ ਹੋਰ ਸਬਸਿਡੀ ਦੇਣਾ, ਉਸ ਤੇ ਸਰਕਾਰ ਨੂੰ ਬੋਝ ਝੱਲਣਾ ਪੈਂਦਾ ਸੀ ਕਰੋੜਾਂ ਰੁਪਏ ਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਹਿੰਗਾ ਕਰਕੇ ਸਰਕਾਰ ਨੂੰ ਤਕਰੀਬਨ ਅਠਾਰਾਂ ਸੌ ਤੋਂ ਪੱਚੀ ਸੌ ਕਰੋੜ ਦਾ, ਯਾਨੀ ਦੋ ਹਜ਼ਾਰ ਤੋਂ ਪੱਚੀ ਸੌ ਕਰੋੜ ਦਾ ਵਾਧਾ ਹੋਵੇਗਾ, ਜਿਸ ਦਾ ਫਾਇਦਾ ਸਰਕਾਰ ਲੋਕਾਂ ਨੂੰ ਹੀ ਕਰਾਵੇਗੀ। ਫਾਇਦਾ ਕਿਵੇਂ ਕਰਾਏਗੀ ਕਿ ਜਿਹੜੇ ਆਮ ਆਦਮੀ ਕਲੀਨਿਕ ਬਣਦੇ ਪਏ ਨੇ, ਸੜਕਾਂ ਬਣਨੀਆਂ ਨੇ, ਕੋਈ ਕਾਲਜ, ਕੋਈ ਹਸਪਤਾਲ ਬਣਨਾ, ਉਹਨਾਂ ਚੀਜ਼ਾਂ ਤੇ ਉਹ ਪੈਸਾ ਲਗਾਇਆ ਜਾਵੇਗਾ। ਯਾਨੀ ਜਿਹੜੇ ਰੇਟ ਵਧਾਏ ਗਏ ਨੇ ਪੈਟਰੋਲ ਦੇ, ਡੀਜ਼ਲ ਦੇ, ਬਿਜਲੀ ਦੀ ਸਬਸਿਡੀ ਚੱਕ ਦਿੱਤੀ ਗਈ ਹੈ, ਤਿੰਨ ਰੁਪਏ ਯੂਨਿਟ ਜਿਹੜੀ ਸੱਤ ਕਿਲੋਵਾਟ ਦੇ ਮੀਟਰ ਧਾਰਕਾਂ ਨੂੰ ਮਿਲਦੀ ਸੀ, ਉਹ ਸਿੱਧਾ ਸਿੱਧਾ ਜਿਹੜਾ ਪੈਸਾ ਸਰਕਾਰ ਕਮਾਵੇਗੀ ਉਹਦਾ ਅਸਰ ਲੋਕਾਂ ਨੂੰ ਇਸ ਤਰੀਕੇ ਮਿਲੇਗਾ ਕਿ ਜਿਹੜੀ ਆਮ ਆਦਮੀ ਕਲੀਨਿਕ ਹੋ ਗਈ ਹੈ, ਸਰਕਾਰ ਜਿਹੜੀਆਂ ਵੀ ਸੇਵਾਵਾਂ ਲੈ ਕੇ ਆਂਦੀ ਹੈ, ਚਾਹੇ ਫਿਰ ਉਹ ਸੇਵਾਵਾਂ ਲੋਕ ਭਲਾਈ ਵਾਸਤੇ ਹੋਣ ਜਾਂ ਫਿਰ ਲੋਕ ਲੋਕ ਹਿਤੈਸ਼ੀ ਹੋਣ ਜਾਂ ਸਰਕਾਰ ਭਲਾਈ ਵਾਸਤੇ ਹੋਣ, ਜਿਹੜੀਆਂ ਵੀ ਸੇਵਾਵਾਂ ਸਰਕਾਰ ਲੈ ਕੇ ਆਂਦੀ ਹੈ ਉਹਨਾਂ ਵਿੱਚੋਂ ਪੈਸਾ ਲੱਗੇਗਾ, ਪਰ ਲੋਕਾਂ ਨੂੰ ਜ਼ਰੂਰ ਮਾਰ ਝੱਲਣੀ ਪਵੇਗੀ। ਕਿਉਂਕਿ ਪੰਜਾਬ ਨੂੰ ਜੇਕਰ ਗੱਲ ਕਰੀਏ ਤਾਂ ਗੱਲ ਹੁੰਦੀ ਹੈ ਪੰਜਾਬ 'ਚ ਕਰਜ਼ਾ ਜਿਹੜਾ ਹੈ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਹਰ ਇੱਕ ਪੰਜਾਬੀ ਤੇ ਨਾ ਜਾਣੇ ਕਿੰਨੇ ਲੱਖ ਦਾ ਕਰਜ਼ਾ ਤੇ ਉਸ ਨੂੰ ਪਤਾ ਵੀ ਨਹੀਂ ਹੈ, ਕਿਉਂਕਿ ਸਰਕਾਰ ਪਹਿਲੇ ਕਰਜ਼ੇ ਉਤਾਰਨ ਲਈ ਤੇ ਹੋਰ ਸਰਕਾਰਾਂ ਚਲਾਉਣ ਲਈ ਉਹਨੂੰ ਬਾਹਰੋਂ ਦੂਜੇ ਸਟੇਟਸ ਤੋਂ, ਸੈਂਟਰ ਗਵਰਨਮੈਂਟ ਤੋਂ, ਦੂਜੇ ਬੈਂਕਾਂ ਤੋਂ ਲੋਨ ਲੈਣਾ ਪੈ ਰਿਹਾ, ਤਾਂ ਕਰਜ਼ਾ ਪੰਜਾਬ ਤੇ ਬਹੁਤ ਹੈ। ਤਾਂ ਇਹਨੂੰ ਇਹ ਵੀ ਇੱਕ ਤਰੀਕੇ ਨਾਲ ਵੇਖਿਆ ਜਾ ਸਕਦਾ ਕਿ ਉਸ ਕਰਜ਼ੇ ਨੂੰ ਹਟਾਉਣ ਪਿੱਛੇ ਸਰਕਾਰ ਨੇ ਥੋੜੇ ਬਹੁਤ ਤੇ ਰੇਟ ਵਧਾ ਦਿੱਤੇ ਨੇ, ਕੋਈ ਬਹੁਤ ਵੱਡਾ ਬਦਲਾਵ ਨਹੀਂ ਆਇਆ। ਜੇਕਰ ਗੱਲ ਕਰੀਏ ਤਾਂ ਇਕਾਹਠ ਪੈਸੇ ਵਧਣਾ ਜਾਂ ਬਾਨਵੇਂ ਰੁਪਏ ਬਾਨਵੇਂ ਪੈਸੇ ਜਾਂ ਇੱਕ ਰੁਪਏ ਦੇ ਹਿਸਾਬ ਨਾਲ ਜੇ ਪੈਟਰੋਲ ਡੀਜ਼ਲ ਵਧਿਆ ਤਾਂ ਉਸ ਨਾਲ ਇੰਨਾ ਕੋਈ ਇੱਕਦਮ ਉਥਲ ਪੁਥਲ ਨਹੀਂ ਹੋ ਜਾਵੇਗੀ, ਕੋਈ ਤੂਫਾਨ ਨਹੀਂ ਆ ਜਾਵੇਗਾ। ਇਹ ਚੀਜ਼ ਵਧਾਈ ਇਸ ਕਰਕੇ ਗਈ ਹੈ ਕਿ ਇੱਕ ਤਾਂ ਜਿਹੜੀ ਡਿਊਟੀ ਸਰਕਾਰ ਵੱਲੋਂ ਲਈ ਜਾਂਦੀ ਸੀ ਉਹ ਘਟਾ ਦਿੱਤੀ ਗਈ ਹੈ, ਨਾਲ ਨਾਲ ਸਰਕਾਰ ਜਿਹੜੀਆਂ ਸੇਵਾਵਾਂ ਦਿੰਦੀ ਹੈ ਲੋਕਾਂ ਨੂੰ, ਚਾਹੇ ਉਹ ਫਿਰ ਐਮੀਨੈਂਸ ਸਕੂਲ ਹੋਵੇ, ਪ੍ਰਧਾਨ ਮੰਤਰੀ ਵੱਲੋਂ ਜਿਹੜੀ ਯਾਤਰਾ, ਮੁੱਖ ਮੰਤਰੀ ਵੱਲੋਂ ਜਿਹੜੀ ਯਾਤਰਾ ਚਲਾਈ ਜਾਂਦੀ ਹੈ ਧਾਰਮਿਕ ਥਾਵਾਂ ਤੇ ਉਹ ਹੋਵੇ, ਸਕੂਲ ਜਿਹੜੇ ਬਣਾਏ ਜਾਂਦੇ ਨੇ, ਸ਼ੂਟਿੰਗ ਰੇਂਜ ਬਣਾਈਆਂ ਜਾ ਰਹੀਆਂ, ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਨੇ, ਇਹਨਾਂ ਸਾਰੀਆਂ ਸੇਵਾਵਾਂ ਤੇ ਉਹ ਪੈਸਾ ਲੱਗੇਗਾ। ਨਾਲੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕੁਝ ਪੈਸਾ ਸਰਕਾਰ ਇਸ ਕਰਕੇ ਵੀ ਆਪਣੇ ਕੋਲ ਰੱਖੇਗੀ ਤਾਂ ਕਿ ਜਿਹੜਾ ਕਰਜ਼ਾ ਪੰਜਾਬ ਸਰਕਾਰ ਤੇ ਚੜ੍ਹਦਾ ਪਿਆ ਦਿਨ ਬਰ ਦਿਨ, ਉਸ ਕਰਜ਼ੇ ਨੂੰ ਹੌਲੀ ਹੌਲੀ ਉਤਾਰਿਆ ਜਾ ਸਕੇ। ਲਓ ਜੀ, ਪੰਜਾਬ ਦੇ ਲੋਕਾਂ ਨੂੰ ਹੁਣ ਮਹਿੰਗਾਈ ਦੀ ਮਾਰ ਝੱਲਣੀ ਪੈਣੀ ਹੈ, ਕਿਉਂਕਿ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਚੱਕ ਦਿੱਤੇ ਨੇ ਰੇਟ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਹੜੇ ਥੋੜੇ ਬਹੁਤੇ ਰੇਟ ਚੱਕੇ ਗਏ ਨੇ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਵੇਗਾ। ਇਹ ਪੈਸਾ ਕਿੱਥੇ ਲੱਗੇਗਾ ਉਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ ਅਤੇ ਨਾਲ ਦੇ ਨਾਲ ਕੀ ਰੇਟ ਵਧਾਏ ਗਏ ਨੇ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੈਟਰੋਲ ਕਿੰਨੇ ਦਾ ਮਿਲੇਗਾ ਉਸ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਨਾਲ ਇਹ ਵੀ ਦੱਸ ਦਿੰਦੇ ਆ ਕਿ ਕੀ ਤਿੰਨ ਸੌ ਰੁਪਏ ਯੂਨਿਟ ਜਿਹੜੀ ਫ੍ਰੀ ਬਿਜਲੀ ਦੀ ਗੱਲ ਸਰਕਾਰ ਵੱਲੋਂ ਕੀਤੀ ਜਾਂਦੀ ਸੀ ਉਹ ਰਹੇਗੀ ਜਾਂ ਉਹ ਹਟਾ ਦਿੱਤੀ ਗਈ ਹੈ। ਪੂਰੀ ਪੂਰੀ ਗੱਲ ਤੋਂ ਪਰਦਾ ਚੁੱਕਦੇ ਆ ਤਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਰੇਟ ਵਧਾ ਦਿੱਤੇ ਨੇ, ਮਹਿੰਗੇ ਕਰ ਦਿੱਤੀ ਹੈ। ਜੇ ਪੈਟਰੋਲ ਦੀ ਗੱਲ ਕਰੀਏ ਤਾਂ ਇਕਾਹਠ ਪੈਸੇ ਲੀਟਰ ਦੇ ਹਿਸਾਬ ਨਾਲ ਪੈਟਰੋਲ ਵਧਾ ਦਿੱਤਾ ਗਿਆ। ਉੱਥੇ ਜੇ ਡੀਜ਼ਲ ਦੀ ਗੱਲ ਕਰੀਏ ਤਾਂ ਬਾਨਵੇਂ ਪੈਸੇ ਪਰ ਲੀਟਰ ਦੇ ਹਿਸਾਬ ਨਾਲ ਡੀਜ਼ਲ ਵਧਾ ਦਿੱਤਾ ਗਿਆ। ਤੇ ਬਿਜਲੀ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ ਵੇਲੇ ਸੱਤ ਕਿਲੋਵਾਟ ਦੇ ਮੀਟਰ ਹੋਲਡਰ ਧਾਰਕਾਂ ਨੂੰ ਜਿਹੜੀ ਹੈ ਸਬਸਿਡੀ ਮਿਲਦੀ ਸੀ, ਤਿੰਨ ਰੁਪਏ ਯੂਨਿਟ ਸਬਸਿਡੀ ਮਿਲਦੀ ਸੀ, ਉਹ ਸਬਸਿਡੀ ਹਟਾ ਦਿੱਤੀ ਗਈ ਹੈ, ਕਿਉਂਕਿ ਸਰਕਾਰ ਦਾ ਮੰਨਣਾ ਹੈ ਕਿ ਜਿਨ੍ਹਾਂ ਨੂੰ ਪਹਿਲਾਂ ਹੀ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਉਸ ਦੇ ਉੱਪਰ ਹੋਰ ਸਬਸਿਡੀ ਦੇਣਾ, ਉਸ ਤੇ ਸਰਕਾਰ ਨੂੰ ਬੋਝ ਝੱਲਣਾ ਪੈਂਦਾ ਸੀ ਕਰੋੜਾਂ ਰੁਪਏ ਦਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਹਿੰਗਾ ਕਰਕੇ ਸਰਕਾਰ ਨੂੰ ਤਕਰੀਬਨ ਅਠਾਰਾਂ ਸੌ ਤੋਂ ਪੱਚੀ ਸੌ ਕਰੋੜ ਦਾ, ਯਾਨੀ ਦੋ ਹਜ਼ਾਰ ਤੋਂ ਪੱਚੀ ਸੌ ਕਰੋੜ ਦਾ ਵਾਧਾ ਹੋਵੇਗਾ, ਜਿਸ ਦਾ ਫਾਇਦਾ ਸਰਕਾਰ ਲੋਕਾਂ ਨੂੰ ਹੀ ਕਰਾਵੇਗੀ। ਫਾਇਦਾ ਕਿਵੇਂ ਕਰਾਏਗੀ ਕਿ ਜਿਹੜੇ ਆਮ ਆਦਮੀ ਕਲੀਨਿਕ ਬਣਦੇ ਪਏ ਨੇ, ਸੜਕਾਂ ਬਣਨੀਆਂ ਨੇ, ਕੋਈ ਕਾਲਜ, ਕੋਈ ਹਸਪਤਾਲ ਬਣਨਾ, ਉਹਨਾਂ ਚੀਜ਼ਾਂ ਤੇ ਉਹ ਪੈਸਾ ਲਗਾਇਆ ਜਾਵੇਗਾ। ਯਾਨੀ ਜਿਹੜੇ ਰੇਟ ਵਧਾਏ ਗਏ ਨੇ ਪੈਟਰੋਲ ਦੇ, ਡੀਜ਼ਲ ਦੇ, ਬਿਜਲੀ ਦੀ ਸਬਸਿਡੀ ਚੱਕ ਦਿੱਤੀ ਗਈ ਹੈ, ਤਿੰਨ ਰੁਪਏ ਯੂਨਿਟ ਜਿਹੜੀ ਸੱਤ ਕਿਲੋਵਾਟ ਦੇ ਮੀਟਰ ਧਾਰਕਾਂ ਨੂੰ ਮਿਲਦੀ ਸੀ, ਉਹ ਸਿੱਧਾ ਸਿੱਧਾ ਜਿਹੜਾ ਪੈਸਾ ਸਰਕਾਰ ਕਮਾਵੇਗੀ ਉਹਦਾ ਅਸਰ ਲੋਕਾਂ ਨੂੰ ਇਸ ਤਰੀਕੇ ਮਿਲੇਗਾ ਕਿ ਜਿਹੜੀ ਆਮ ਆਦਮੀ ਕਲੀਨਿਕ ਹੋ ਗਈ ਹੈ, ਸਰਕਾਰ ਜਿਹੜੀਆਂ ਵੀ ਸੇਵਾਵਾਂ ਲੈ ਕੇ ਆਂਦੀ ਹੈ, ਚਾਹੇ ਫਿਰ ਉਹ ਸੇਵਾਵਾਂ ਲੋਕ ਭਲਾਈ ਵਾਸਤੇ ਹੋਣ ਜਾਂ ਫਿਰ ਲੋਕ ਲੋਕ ਹਿਤੈਸ਼ੀ ਹੋਣ ਜਾਂ ਸਰਕਾਰ ਭਲਾਈ ਵਾਸਤੇ ਹੋਣ, ਜਿਹੜੀਆਂ ਵੀ ਸੇਵਾਵਾਂ ਸਰਕਾਰ ਲੈ ਕੇ ਆਂਦੀ ਹੈ ਉਹਨਾਂ ਵਿੱਚੋਂ ਪੈਸਾ ਲੱਗੇਗਾ, ਪਰ ਲੋਕਾਂ ਨੂੰ ਜ਼ਰੂਰ ਮਾਰ ਝੱਲਣੀ ਪਵੇਗੀ। ਕਿਉਂਕਿ ਪੰਜਾਬ ਨੂੰ ਜੇਕਰ ਗੱਲ ਕਰੀਏ ਤਾਂ ਗੱਲ ਹੁੰਦੀ ਹੈ ਪੰਜਾਬ 'ਚ ਕਰਜ਼ਾ ਜਿਹੜਾ ਹੈ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਹਰ ਇੱਕ ਪੰਜਾਬੀ ਤੇ ਨਾ ਜਾਣੇ ਕਿੰਨੇ ਲੱਖ ਦਾ ਕਰਜ਼ਾ ਤੇ ਉਸ ਨੂੰ ਪਤਾ ਵੀ ਨਹੀਂ ਹੈ, ਕਿਉਂਕਿ ਸਰਕਾਰ ਪਹਿਲੇ ਕਰਜ਼ੇ ਉਤਾਰਨ ਲਈ ਤੇ ਹੋਰ ਸਰਕਾਰਾਂ ਚਲਾਉਣ ਲਈ ਉਹਨੂੰ ਬਾਹਰੋਂ ਦੂਜੇ ਸਟੇਟਸ ਤੋਂ, ਸੈਂਟਰ ਗਵਰਨਮੈਂਟ ਤੋਂ, ਦੂਜੇ ਬੈਂਕਾਂ ਤੋਂ ਲੋਨ ਲੈਣਾ ਪੈ ਰਿਹਾ, ਤਾਂ ਕਰਜ਼ਾ ਪੰਜਾਬ ਤੇ ਬਹੁਤ ਹੈ। ਤਾਂ ਇਹਨੂੰ ਇਹ ਵੀ ਇੱਕ ਤਰੀਕੇ ਨਾਲ ਵੇਖਿਆ ਜਾ ਸਕਦਾ ਕਿ ਉਸ ਕਰਜ਼ੇ ਨੂੰ ਹਟਾਉਣ ਪਿੱਛੇ ਸਰਕਾਰ ਨੇ ਥੋੜ੍ਹੇ ਬਹੁਤ ਤੇ ਰੇਟ ਵਧਾ ਦਿੱਤੇ ਨੇ, ਕੋਈ ਬਹੁਤ ਵੱਡਾ ਬਦਲਾਵ ਨਹੀਂ ਆਇਆ। ਜੇਕਰ ਗੱਲ ਕਰੀਏ ਤਾਂ ਇਕਾਹਠ ਪੈਸੇ ਵਧਣਾ ਜਾਂ ਬਾਨਵੇਂ ਰੁਪਏ ਬਾਨਵੇਂ ਪੈਸੇ ਜਾਂ ਇੱਕ ਰੁਪਏ ਦੇ ਹਿਸਾਬ ਨਾਲ ਜੇ ਪੈਟਰੋਲ ਡੀਜ਼ਲ ਵਧਿਆ ਤਾਂ ਉਸ ਨਾਲ ਇੰਨਾ ਕੋਈ ਇੱਕਦਮ ਉਥਲ ਪੁਥਲ ਨਹੀਂ ਹੋ ਜਾਵੇਗੀ, ਕੋਈ ਤੂਫਾਨ ਨਹੀਂ ਆ ਜਾਵੇਗਾ। ਇਹ ਚੀਜ਼ ਵਧਾਈ ਇਸ ਕਰਕੇ ਗਈ ਹੈ ਕਿ ਇੱਕ ਤਾਂ ਜਿਹੜੀ ਡਿਊਟੀ ਸਰਕਾਰ ਵੱਲੋਂ ਲਈ ਜਾਂਦੀ ਸੀ ਉਹ ਘਟਾ ਦਿੱਤੀ ਗਈ ਹੈ, ਨਾਲ ਨਾਲ ਸਰਕਾਰ ਜਿਹੜੀਆਂ ਸੇਵਾਵਾਂ ਦਿੰਦੀ ਹੈ ਲੋਕਾਂ ਨੂੰ, ਚਾਹੇ ਉਹ ਫਿਰ ਐਮੀਨੈਂਸ ਸਕੂਲ ਹੋਵੇ, ਪ੍ਰਧਾਨ ਮੰਤਰੀ ਵੱਲੋਂ ਜਿਹੜੀ ਯਾਤਰਾ, ਮੁੱਖ ਮੰਤਰੀ ਵੱਲੋਂ ਜਿਹੜੀ ਯਾਤਰਾ ਚਲਾਈ ਜਾਂਦੀ ਹੈ ਧਾਰਮਿਕ ਥਾਵਾਂ ਤੇ ਉਹ ਹੋਵੇ, ਸਕੂਲ ਜਿਹੜੇ ਬਣਾਏ ਜਾਂਦੇ ਨੇ, ਸ਼ੂਟਿੰਗ ਰੇਂਜ ਬਣਾਈਆਂ ਜਾ ਰਹੀਆਂ, ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਨੇ, ਇਹਨਾਂ ਸਾਰੀਆਂ ਸੇਵਾਵਾਂ ਤੇ ਉਹ ਪੈਸਾ ਲੱਗੇਗਾ। ਨਾਲ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕੁਝ ਪੈਸਾ ਸਰਕਾਰ ਇਸ ਕਰਕੇ ਵੀ ਆਪਣੇ ਕੋਲ ਰੱਖੇਗੀ ਤਾਂ ਕਿ ਜਿਹੜਾ ਕਰਜ਼ਾ ਪੰਜਾਬ ਸਰਕਾਰ ਤੇ ਚੜ੍ਹਦਾ ਪਿਆ ਦਿਨ ਬਰ ਦਿਨ, ਉਸ ਕਰਜ਼ੇ ਨੂੰ ਹੌਲੀ ਹੌਲੀ ਉਤਾਰਿਆ ਜਾ ਸਕੇ।